ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਅੱਜ ਤੁਹਾਨੂੰ ਆਪਾਂ ਜੈਂਟਸ ਅੰਡਰਵੀਅਰ ਜਿਹੜੀ ਕੱਛੇ ਵਾਂਗਰ ਹੁੰਦੀ ਆ, ਉਹ ਦੱਸਦੇ ਆ ਵੀ ਉਹਦੀ ਕਟਾਈ ਕਿਸ ਤਰ੍ਹਾਂ ਕਰਨੀ ਆ। ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ, ਆਨੰਦ ਮਾਣੋ, ਖੁਸ਼ੀਆਂ ਮਾਣੋ, ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਮਾਣੋ ਸਾਰੇ। ਤਾਂ ਆਪਾਂ ਪਹਿਲਾਂ ਕੱਛੇ ਦੀ ਲੰਬਾਈ ਮਿਣ ਲਈ ਆ ਜਿੰਨੀ ਆ, ਤਾਂ ਇਹਦੀ ਇਸ ਵੇਲੇ ਹੈਗੀ ਆ, ਜਿਹੜਾ ਆਪਾਂ ਕੱਛਾ ਮਿਣਨਾ ਉਹਦੀ ਲੰਬਾਈ 17 ਤਿਆਰ ਆ। ਆਪਾਂ ਨੂੰ 20 ਰੱਖਣੀ ਪੈਣੀ ਕਿ 2 ਇੰਚ ਉੱਪਰ ਫੱਟੇ 'ਚ, 1 ਇੰਚ ਮੋਹਰੀ 'ਚ, ਤੇ ਆਪਾਂ ਪੂਰੀ ਆਦੇ 20 ਰੱਖੀ ਹੋਆ। ਤੇ 20 ਰੱਖ ਕੇ ਬਾਕੀ ਦਾ ਕੱਪੜਾ ਆਪਾਂ ਕੱਟ ਦੇਣਾ, ਜਿਹੜਾ ਵਾਧਾ ਕੱਪੜਾ ਆ। ਇਹ ਆਪਾਂ ਆ ਹੈਗਾ ਜਿਹੜਾ ਆਪਣਾ ਖੁੱਲ੍ਹਾ ਪਾਸਾ ਆ, ਉਹ ਆਪਣੇ ਵੱਲ ਦੇ ਪਾਸੇ ਰੱਖ ਲੈਣਾ, ਜਿਹੜਾ ਹੈਗਾ ਆ ਦੂਜਾ ਬੰਦ ਪਾਸਾ ਉਹ ਉਸ ਪਾਸੇ ਜਾਣਾ ਆ। ਜਿੰਨੀ ਮੋਹਰੀ ਆ ਆਪਾਂ ਉਨੀ ਮੋਹਰੀ, ਇਹਦੀ ਮੋਹਰੀ 15 ਤਿਆਰ ਆ, ਤੇ ਇਹਦੀ ਵੀ ਆਪਾਂ 15 ਤਿਆਰ ਰੱਖਣੀ ਆ, 14, 15, 16 ਆ, ਉਹੀ 1 ਇੰਚ ਆਪਾਂ ਜਿਹੜੀ ਥੱਲੇ ਮੋੜਨੀ ਆ। ਤੇ ਆਪਾਂ ਐਦਾਂ ਮੋਹਰੀ ਮੋੜ ਲੈਣੀ ਆ, ਇਹਦੇ ਮੋਹਰੀ ਮੋੜ ਕੇ ਨਾ ਤੁਹਾਨੂੰ ਦੱਸਦੀ ਆ ਨਾ, ਜਿੱਥੋਂ ਆਪਾਂ ਜਿਹੜਾ ਬੰਦ ਪਾਸੇ ਆ ਉਹ ਆਪਾਂ ਰੱਖਣਾ ਬਾਹਰਲੇ ਪਾਸੇ, ਜਿਹੜੀ ਆਪਾਂ ਮੋਹਰੀ ਮੋੜਨੀ ਆ ਉੱਥੋਂ ਆਪਾਂ ਕਾਟ ਪਾਉਣੀ ਇੱਦਾਂ। ਉੱਥੋਂ ਆਪਾਂ ਕਾਟ ਇੱਦਾਂ ਦੋ, ਇੱਕ ਤਾਂ ਮੋਹਰੀ ਦਾ ਆ ਜਾਣਾ, 2 ਇੰਚ ਦੀ, 3 ਇੰਚ ਦੀ ਉੱਤੇ ਕਾਟ ਆਪਾਂ ਹੋਰ ਪਾਉਣੀ ਆ। ਇਹ ਮਿਆਨੀ ਆਪਾਂ ਇੱਥੋਂ ਜੋੜ ਕੇ ਫਿਰ ਇੱਥੇ ਤੱਕ ਜਾਣੀ ਆ। ਇਸ ਤਰ੍ਹਾਂ ਆਪਾਂ ਇਹ ਦੋ ਕੱਛੇ ਆਪਾਂ ਇੱਕੋ ਥਾਂ ਕੱਟ ਲਏ ਆ। ਤਾਂ ਆਹ ਦੇਖੋ, ਆਪਾਂ ਇੱਦਾਂ ਕੱਟ ਕੇ ਤਾਂ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਿਓ, ਬੈਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਮੇਰੀ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਇੱਦਾਂ 2 ਇੰਚ ਹੋਰ ਲੈਣਾ, ਵਾਧੂ ਨਹੀਂ, ਕਿਉਂ ਫੇਰ ਨਹੀਂ ਮਿਆਨੀ ਆਪਣੀ ਥੱਲੇ ਆਉਣੀ ਹੈ, ਫੇਰ ਮਿਆਨੀ ਆਪਣੀ ਤਾਹਾਂ ਜਾਣੀ। ਜੇ ਆਪਾਂ ਮਿਆਨੀ ਥੱਲੇ ਆਊਗੀ, ਸੌਰੀ, ਤਾਂ ਫਿਰ ਉਹ ਥੱਲੇ ਪੱਟਾਂ 'ਚ ਉਹ ਫਸ ਜਿਹੀ ਜਾਣੀ ਹੈ। ਤੇ ਇਸ ਕਰਕੇ ਆਪਾਂ ਮਿਆਨੀ ਤਾਹਾਂ ਥੋੜ੍ਹੀ ਜਿਹੀ 2 ਕੁ ਉਂਗਲਾਂ ਛੱਡ ਕੇ ਫੇਰ ਆਪਾਂ ਮਿਆਨੀ ਪਾਉਣੀ ਹੈ। ਤਾਂ ਇਸੇ ਤਰ੍ਹਾਂ ਦੇਖੋ, ਤਾਂ ਇੱਥੋਂ ਆਪਾਂ ਪਾਉਣੀ ਫਿਰ ਕਾਟ। ਤਾਂ ਜੇ ਇਹ ਆਪਾਂ ਮਿਆਨੀ ਵਾਲਾ ਸੀਣਾ, ਜੇ ਤੁਸੀਂ ਪੈਂਟ ਕਾਟ ਦਾ ਸੀਣਾ ਫਿਰ ਤੁਸੀਂ ਆਹ 2 ਇੰਚ ਦੀ ਜਿੱਦਾਂ ਆਪਾਂ ਹੋਰ ਪਜਾਮੇ ਨੂੰ ਕਾਟ ਪਾਈ ਦੀ, ਫਿਰ ਤੁਸੀਂ ਉਹ ਇੱਦਾਂ ਕਾਟ ਪਾਉਣੀ, ਇਹ ਆਪਾਂ ਸਿੱਧੀ ਕਾਟ ਪਾਉਣੀ ਇੱਦਾਂ। ਮੈਨੂੰ ਲੱਗਦਾ ਵੀ ਤੁਹਾਨੂੰ ਸਾਰੀ ਸਮਝ ਆਉਂਦੀ ਹੋਊਗੀ। ਆਹ ਆਪਾਂ ਕੱਟ ਲਈ ਆ ਤੇ ਤਾਂ ਹੁਣ ਆਪਾਂ ਮੈਂ ਤੁਹਾਨੂੰ ਦੱਸਦੀ ਹਾਂ, ਆਹ ਜਿਹੜਾ ਕੱਪੜਾ ਆਪਾਂ ਇਹ ਵਾਧੂ ਬਚਿਆ ਨਾ, ਆਹ ਜਿਹੜਾ ਇਹਦਾ, ਇਹਦੀ ਆਪਾਂ ਮਿਆਨੀ ਕੱਟਣੀ ਹੈ। ਮਿਆਨੀ ਕਿਸ ਤਰ੍ਹਾਂ ਕੱਟਣੀ ਹੈ? ਜੇ ਤੱਕ ਤੁਹਾਡੇ ਕੋਲ ਕੱਪੜਾ ਥੋੜ੍ਹਾ ਆ, ਫਿਰ ਤਾਂ ਤੁਸੀਂ ਲੰਬਾਈ 'ਚ ਜ਼ਿਆਦਾ ਰੱਖ ਲਓ। ਜੇ ਕੱਪੜਾ ਤੁਹਾਡੇ ਕੋਲ 7-8 ਇੰਚ ਦੇ ਲਾਗੇ ਹੈਗਾ, ਜਿੱਦਾਂ ਹੁਣ ਮੇਰੇ ਕੋਲ 8 ਇੰਚ ਆ, ਮੈਂ 8 ਹੀ 9 ਇੱਧਰ ਨੂੰ ਰੱਖਣਾ, 8 ਇੱਧਰ ਨੂੰ, ਅੱਵਲ ਤਾਂ 8 ਹੀ 8 ਠੀਕ ਹੈ, ਇੱਕੋ ਜਿਹਾ ਕੱਪੜਾ ਤੁਸੀਂ ਰੱਖ ਲਓ। ਜੇ ਤੁਹਾਡੇ ਕੋਲ ਥੋੜ੍ਹਾ ਤਾਂ ਫਿਰ ਤੁਸੀਂ ਲੰਬਾਈ ਜ਼ਿਆਦਾ ਰੱਖ ਸਕਦੇ, ਜੇ 7-8 ਇੰਚ ਹੈਗਾ ਫਿਰ ਠੀਕ ਹੈ। ਆਹ ਦੇਖੋ, ਮੈਂ ਉਨਾ ਹੀ ਰੱਖਿਆ। ਉਨਾ ਰੱਖ ਕੇ ਫਿਰ ਆਪਾਂ ਇਹਨੂੰ ਇੱਦਾਂ ਅੱਧ ਵਿੱਚੋਂ ਨਾ ਇੱਦਾਂ ਕਰ ਲੈਣਾ। ਜਿਹੜੇ ਆਹ ਕੋਨੇ ਆ, ਕੋਨਿਆਂ ਤੋਂ ਕੱਟਣਾ ਆਪਾਂ, ਕੋਨਿਆਂ ਤੋਂ ਮਿਆਨੀ ਕੱਟੀ ਦੀ ਹੁੰਦੀ, ਫਿਰ ਤਿਰਛੀ ਕੱਟੀ ਦੀ ਮਿਆਨੀ। ਫਿਰ ਮੈਂ ਤੁਹਾਨੂੰ ਇਹਦੀ ਕਾਟ ਪਾਉਣੀ ਦੱਸ ਦੂੰ ਕਿ ਮਿਆਨੀ ਦੀ ਕਾਟ ਆਪਾਂ ਕਿੱਦਾਂ ਪਾਉਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਮੇਰੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਆਹ ਜਿਹੜੇ ਹੁਣ ਆਹ ਆ ਦੇਖੋ ਹਨਾ, ਆਹ ਆਪਾਂ ਆਹ ਦੇ ਜਿਹੜੇ ਇੱਕ ਪਾਸੇ ਇੱਦਾਂ ਰੱਖ ਲੈ, ਤੁਹਾਨੂੰ ਸਮਝ ਆਉਣੀ ਚਾਹੀਦੀ, ਮੈਂ ਬਹੁਤ ਚੰਗੀ ਤਰ੍ਹਾਂ ਸਮਝਾ ਰਹੀ ਹਾਂ ਇਸ ਵੇਲੇ। ਤੇ ਜਿਹੜਾ ਆਹ ਆ ਸਿੱਧੀ ਪੱਟੀ, ਜਿਹੜਾ ਸਿੱਧਾ ਹੈ, ਉਹਨੂੰ ਆਪਾਂ ਇੱਦਾਂ ਤਿਰਛਾ ਰੱਖਣਾ। ਤਿਰਛਾ ਰੱਖ ਕੇ ਫਿਰ ਆਪਾਂ ਮਿਆਨੀ ਵਧੀਆ ਕੱਟ ਸਕਦੇ। ਜੇ ਆਪਾਂ ਤਿਰਛਾ ਨਹੀਂ ਰੱਖਦੇ, ਫਿਰ ਮਿਆਨੀ ਆਪਣੀ ਵਧੀਆ ਨਹੀਂ ਆਉਣੀ ਹੈਗੀ। ਕਿਉਂ ਇਹ ਮਿਆਨੀ ਵਾਲਾ ਹੁੰਦਾ ਇੱਦਾਂ, ਕਈ ਮਿਆਨੀ ਵਾਲਾ ਪਾਉਂਦੇ, ਕਈ ਪੈਂਟ ਕਾਟ ਵਾਲਾ ਪਾਉਂਦੇ। ਆਪਾਂ ਇੱਥੋਂ ਤਿਰਛਾਈ ਲੈਣੀ ਆ, ਕੋਨੇ ਤੋਂ ਤਿਰਛਾਈ ਲੈ ਕੇ ਆਪਾਂ ਇੱਦਾਂ ਕੱਟ ਦੇਣਾ ਇਹਨੂੰ। ਹੁਣ ਜਿਹੜੀ ਇਹ 'ਚ ਮਾੜੀ ਮੋਟੀ ਕਾਣ ਆ, ਉਹ ਕੱਢ ਦੇਣੀ ਆਪਾਂ। ਆਹ ਦੇਖੋ, ਇਹ ਜੋੜਨੀ ਆਪਾਂ, ਮੈਂ ਵੈਸੇ ਤੁਹਾਨੂੰ ਨੈਕਸਟ ਵੀਡੀਓ ਵਿੱਚ ਦੱਸੂੰਗੀ। ਜਿਹੜੀ ਆਪਾਂ ਕਾਟ ਪਾਈ, ਉਹ ਆਹ 2 ਇੰਚ ਦੀ ਉੱਤੇ ਪਾਈ ਹੈ ਨਾ, ਉਹ ਤੋਂ ਉੱਪਰ ਜੋੜਨੀ ਆ। ਆਹ ਦੇ ਇੱਥੇ ਆਪਣਾ ਨੇਫਾ ਆ ਜਾਣਾ, ਇਹਨਾਂ ਨੇਫੇ ਤੋਂ 3 ਕੁ ਇੰਚ ਥੱਲੇ ਇਹ ਮਿਆਨੀ ਰਹਿ ਜਾਂਦੀ ਹੁੰਦੀ ਹੈ। Thank for watching. ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ, ਆਨੰਦ ਮਾਣੋ ਆਪੋ ਆਪਣੀਆਂ ਖੁਸ਼ੀਆਂ ਵਿੱਚ। ਪਰਮਾਤਮਾ ਸਭ ਦਾ ਹੀ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।